ਨਮਸਕਾਰ ਦੋਸਤੋ, ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਹੈ ਤੇ ਇਸ ਟਾਈਮ ਅਸੀਂ ਖੜੇ ਹਾਂ ਜਗਰਾਉਂ ਵਿਖੇ, ਜਿੱਥੇ ਸ਼੍ਰੀ ਬਾਲਾ ਜੀ ਸੇਵਾ ਮੰਡਲ ਵੱਲੋਂ ਬਕਾਇਦਾ ਪਿਛਲੇ 10 ਦਿਨ ਤੋਂ ਗਣਪਤੀ ਮਹਾਉਤਸਵ ਮਨਾਇਆ ਜਾ ਰਿਹਾ ਸੀ ਔਰ ਅੱਜ ਬੜੇ ਉਤਸ਼ਾਹ ਨਾਲ ਇੱਥੋਂ ਗਣਪਤੀ ਵਿਸਰਜਨ ਦੀ ਤਿਆਰੀ ਕੀਤੀ ਗਈ ਹੈ। ਸਾਡੇ ਨਾਲ ਮੌਜੂਦ ਨੇ ਇੱਥੇ ਸ਼੍ਰੀ ਬਾਲਾ ਜੀ ਸੇਵਾ ਮੰਡਲ ਦੇ ਜੋ ਮੈਂਬਰ ਨੇ ਰਾਜੂ ਕਟਾਰੀਆ ਜੀ, ਮੰਗਤ ਰਾਮ ਬਾਂਸਲ ਜੀ ਔਰ ਉਹਨਾਂ ਦੇ ਨਾਲ ਹੋਰ। ਆਓ ਆਪਾਂ ਉਹਨਾਂ ਨੂੰ ਜਾਣਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਔਰ ਕੀ ਕਹੋਗੇ ਤੁਸੀਂ ਰਾਜੂ ਜੀ, ਕੀ ਕਹੋਗੇ ਜੀ?
ਗਣਪਤੀ ਮਹਾਰਾਜ ਦਾ ਆਸ਼ੀਰਵਾਦ 10 ਦਿਨ ਵਰਤਿਆ ਜਗਰਾਉਂ ਸ਼ਹਿਰ ਦੇ ਉੱਤੇ ਔਰ ਅੱਜ ਅਸੀਂ ਵਿਸਰਜਨ ਲਈ ਲੈ ਕੇ ਜਾ ਰਹੇ ਹਾਂ। 10 ਦਿਨ ਬਹੁਤ ਆਨੰਦ ਰਿਹਾ, ਬਹੁਤ ਆਸ਼ੀਰਵਾਦ ਰਿਹਾ ਗਣਪਤੀ ਮਹਾਰਾਜ ਦਾ। ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ।
ਕੀ ਕਹੋਗੇ ਜੀ ਤੁਸੀਂ ਵੀ?
10 ਦਿਨ ਦਾ ਪ੍ਰੋਗਰਾਮ ਸੀ, ਬਹੁਤ ਵਧੀਆ ਜੀ ਸਾਡਾ, ਤੇ ਬੜੇ ਉਤਸ਼ਾਹ ਨਾਲ ਜਾ ਰਹੇ ਹਾਂ ਅਸੀਂ ਹਰੀਕੇ ਪੱਤਨ ਜਾ ਰਹੇ ਭਗਵਾਨ।
ਜੀ, ਇੱਥੋਂ ਮਤਲਬ ਹੁਣ ਹਰੀਕੇ ਪੱਤਨ ਅੰਮ੍ਰਿਤਸਰ ਦੇ ਨੇੜੇ ਜਾਓਗੇ ਜੀ, ਉੱਥੇ ਅੱਗੇ ਜਿਹੜਾ ਹਰੀਕੇ ਪੱਤਨ ਦਰਿਆ ਉਹਦੇ ਵਿੱਚ
ਸਾਡੀ ਮੂਰਤੀ ਵਿਸ਼ਾਲ ਹੈ ਨਾ,
ਠੀਕ ਹੈ ਜੀ। ਭਾਈ ਬਾਂਸਲ ਸਾਹਿਬ, ਕਿੱਦਾਂ ਦੀ ਤਿਆਰੀ ਰਹੀ ਹੈ ਜੀ 10 ਦਿਨਾਂ ਦੇ ਵਿੱਚ, ਕਿੱਦਾਂ ਦਾ?
ਗਣਪਤੀ ਬਾਬਾ ਮੋਰਿਆ, ਜਗਰਾਉਂ ਦੇ ਬਾਦਸ਼ਾਹ ਗਣਪਤੀ ਮਹਾਰਾਜ, ਅਸੀਂ ਹਰੀਕੇ ਪੱਤਨ ਜਾ ਰਹੇ ਹਾਂ ਸਾਰੇ ਜਾਣੇ ਰਲ ਕੇ, ਬਾਲਾ ਸੇਵਾ ਮੰਡਲ ਵਾਲੇ ਸਾਰੇ ਜਾਣੇ ਵਧੀਆ ਢੰਗ ਨਾਲ 10 ਦਿਨ ਪ੍ਰੋਗਰਾਮ ਚੱਲਿਆ।
ਤੇ ਹੁਣ ਕਿੰਨੀ ਦੂਰ ਤੱਕ ਜਾਓਗੇ?
ਜਨਤਾ ਨੇ ਵੀ ਸਾਥ ਦਿੱਤਾ, ਸਾਰੀ ਸੰਗਤ ਨੇ ਸਾਥ ਦਿੱਤਾ।
ਮਹਾਰਾਜ ਦੀ ਇੰਨੀ ਵੱਡੀ ਵਿਸ਼ਾਲ ਮੂਰਤੀ ਹੈ ਇਹ।
ਇਹ ਜੀ ਅਸੀਂ ਰਾਣੀ ਝਾਂਸੀ ਤੱਕ ਜਾਵਾਂਗੇ ਸਾਰੇ ਜਾਣੇ, ਪੈਦਲ ਮਾਰਚ ਜਾਵਾਂਗੇ, ਉਸ ਤੋਂ ਬਾਅਦ ਅਸੀਂ
ਹਾਂਜੀ, ਅੱਗੇ ਜਾ ਕੇ ਹਰੀਕੇ ਪੱਤਨ ਦਰਿਆ ਕੋਲ ਅੰਮ੍ਰਿਤਸਰ ਜਾਓਗੇ ਜੀ?
ਅੰਮ੍ਰਿਤਸਰ।
ਠੀਕ ਹੈ ਜੀ। ਸਾਡੇ ਨਾਲ ਇੱਥੇ ਭੈਣਾਂ ਵੀ ਮੌਜੂਦ ਨੇ, ਆਪਾਂ ਉਹਨਾਂ ਤੋਂ ਵੀ ਜਾਣਦੇ ਹਾਂ ਕੀ ਕਹਿੰਦੀਆਂ ਨੇ ਭੈਣਾਂ, ਕਿੱਦਾਂ ਦਾ ਉਤਸ਼ਾਹ ਵਾ ਉਹਨਾਂ 'ਚ।
ਬੁਲਾਵਾ ਜੀ।
ਗਣਪਤੀ ਬੱਪਾ ਮੋਰਿਆ, ਬੋਲ ਗਣਪਤੀ ਮਹਾਰਾਜ ਕੀ ਜੈ। ਗਣਪਤੀ ਉਤਸਵ ਜਿਹੜਾ ਕਿ 7 ਤਰੀਕ ਤੋਂ 17 ਤਰੀਕ ਤੱਕ ਚੱਲਿਆ ਜੀ। 7 ਤਰੀਕ ਤੋਂ ਗਣਪਤੀ ਜੀ ਸਾਡੇ ਜਗਰਾਉਂ 'ਚ, ਗਣਪਤੀ ਜੀ ਜਗਰਾਉਂ ਦੇ ਰਾਜਾ ਸਾਡੇ ਵਿੱਚ ਪਧਾਰੇ ਸੀ। ਸਾਰਾ ਸਾਲ ਸਾਨੂੰ ਬਹੁਤ ਜ਼ਿਆਦਾ ਇੰਤਜ਼ਾਰ ਹੁੰਦਾ ਇਹਨਾਂ 10 ਦਿਨਾਂ ਦਾ। ਇਹ 10 ਦਿਨ ਅਸੀਂ ਇਸ ਤਰ੍ਹਾਂ ਕੱਟਦੇ ਹਾਂ ਜਿਵੇਂ ਸਾਡੇ ਘਰੇ ਵਿਆਹ ਹੁੰਦਾ। ਤੇ ਦਿਨ ਰਾਤ ਅਸੀਂ ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਇੱਥੇ ਹੀ ਹੁੰਦੇ ਹਾਂ ਲੰਮਿਆਂ ਵਾਲੇ ਬਾਗ 'ਚ। ਧੰਨ ਏ ਧਰਤੀ ਲੰਮਿਆਂ ਵਾਲੇ ਬਾਗ ਦੀ, ਜਿੱਥੇ ਅਸੀਂ ਹਰ ਸਾਲ ਮੇਲਾ ਮਨਾਉਂਦੇ ਹਾਂ, ਗਣਪਤੀ ਉਤਸਵ ਮਨਾਉਂਦੇ ਹਾਂ ਔਰ ਸੰਗਤ ਸਾਡਾ ਇੰਨਾ ਸਾਥ ਦਿੰਦੀ ਹੈ, ਇੰਨਾ ਸਾਥ ਦਿੰਦੀ ਹੈ, ਅਸੀਂ ਦੱਸ ਨਹੀਂ ਸਕਦੇ। ਇਹ ਜ਼ਰੂਰ ਹੈ ਵੀ ਲੋਕੀ ਕਹਿਣ ਲੱਗ ਜਾਂਦੇ ਆ ਵੀ ਬਹੁਤ ਰਸ਼ ਹੈ ਜੀ, ਬਹੁਤ ਰਸ਼ ਹੈ। ਜੇ ਰਸ਼ ਹੋਇਆ ਤਾਂ ਗਣਪਤੀ ਜੀ ਹੈ, ਸੰਗਤ ਦੇ ਨਾਲ ਹੀ ਗਣਪਤੀ ਜੀ ਹੈ।
ਜੀ ਜੀ
ਤੇ ਹੁਣ ਅਸੀਂ ਗਣਪਤੀ ਜੀ ਦਾ ਵਿਸਰਜਨ ਕਰਨ ਵਾਸਤੇ ਹਰੀ ਕੇ ਪਤਨ ਚੱਲੇ ਹਾਂ ਜੀ।
ਹਰੀਕੇ ਪੱਤਨ।
ਤੇ ਗਣਪਤੀ ਜੀ ਇਦਾਂ ਹੀ ਹਰ ਸਾਲ ਆਉਂਦੇ ਰਹਿਣ ਤੇ ਖੁਸ਼ੀਆਂ ਬਰਸਾਉਂਦੇ ਰਹਿਣ ਤੇ ਸਾਡੀਆਂ ਝੋਲੀਆਂ ਭਰਦੇ ਰਹਿਣ।
ਜੀ, ਤੁਸੀਂ ਕੀ ਕਹੋਗੇ ਜੀ?
ਤਕਲੀਫਾਂ ਸਾਰੀਆਂ ਦੂਰ ਕਰਨ ਗਣਪਤੀ ਜੀ।
ਜੀ
ਅੱਜ ਅਸੀਂ ਵਿਸਰਜਨ ਕਰ ਰਹੇ ਹਾਂ ਤਾਂ ਸਾਡਾ ਮਨ ਬੜਾ ਉਦਾਸ ਹੈ ਕਿ ਹੁਣੇ ਮੇਲਾ ਖਤਮ ਹੋ ਜਾਣਾ ਹੈ, ਜਿਹੜਾ 10
ਔਰ ਇੱਥੇ ਬੜੀਆਂ ਭਜਨ ਮੰਡਲੀਆਂ ਵੀ ਪਿਛਲੇ 10 ਦਿਨ ਤੋਂ।
ਹਾਂਜੀ, ਹਰ ਦਿਨ ਕੋਈ ਨਵੀਂ ਭਜਨ ਮੰਡਲੀ, ਕਦੇ ਜਲੰਧਰ ਤੋਂ, ਕਦੇ ਮੋਗਾ ਤੋਂ, ਕਦੇ ਜਗਰਾਉਂ ਦੀ ਕੋਈ ਭਜਨ ਮੰਡਲੀ। ਬਹੁਤ ਅੱਛਾ ਪ੍ਰੋਗਰਾਮ ਰਿਹਾ। ਸਭ ਨੂੰ ਐਨ ਪ੍ਰਸ਼ਾਦ ਦੀ ਸੇਵਾ, ਪਾਣੀ ਦੀ ਸੇਵਾ ਸਭ ਨੂੰ ਲਗਾਤਾਰ ਮਿਲ ਰਹੀ।
ਹਾਂਜੀ।
ਸਭ ਮੈਨੇਜਮੈਂਟ ਬਹੁਤ ਅੱਛੀ ਹੈ, ਬਹੁਤ।
ਹਾਂਜੀ।
ਸੋ ਦੇਖਿਆ ਸੀ ਕਿਸ ਤਰ੍ਹਾਂ ਸਾਰਿਆਂ ਨੇ ਮਿਲ ਕੇ ਇੱਥੇ ਪੂਰੀ ਤਰ੍ਹਾਂ ਇਹ ਜੋ ਗਣਪਤੀ ਵਿਸਰਜਨ ਦੀ ਤਿਆਰੀ ਕੀਤੀ ਗਈ ਹੈ ਤੇ ਪੂਰੇ ਉਤਸ਼ਾਹ ਦੇ ਵਿੱਚ ਨੇ ਸਾਰੇ ਸਾਡੇ ਨਾਲ ਮੌਜੂਦ ਨੇ।
ਕੀ ਪ੍ਰੋਗਰਾਮ ਹੈ? ਜਾਣਾ ਤਾਂ ਚੱਲਦੇ ਆਪਾਂ।
ਇੱਥੇ ਹੋਰ ਵੀ ਇੱਥੇ ਭੈਣਾਂ, ਆਪਾਂ ਉਹਨਾਂ ਤੋਂ ਵੀ ਜਾਣਦੇ ਹਾਂ ਕੀ ਕਹਿੰਦੇ ਨੇ ਉਹ, ਕਿੰਨਾ ਕੁ ਉਹਨਾਂ 'ਚ ਉਤਸ਼ਾਹ ਹੈ।
ਹੁਣੇ ਚੱਲਾਂ ਕਿ 10 15 10 ਮਿੰਟ ਚ?
ਕੀ ਕਹੋਗੇ ਜੀ ਤੁਸੀਂ, ਕਿੱਦਾਂ ਦਾ ਇੱਥੇ ਗਣਪਤੀ ਵਿਸਰਜਨ ਦੀ ਤਿਆਰੀ ਚੱਲ ਰਹੀ ਹੈ, ਕਿੰਨੇ ਕੁ ਤੁਹਾਨੂੰ ਸ਼ੌਂਕ ਹੈ, ਉਤਸ਼ਾਹ ਹੈ?
10 ਕੁ ਮਿੰਟ ਚ। ਉਹ ਬਣਾ ਲੈਣੇ ਕਿ ਤੂੰ ਕਹੇਗਾ ਫਿਰ ਤੂੰ ਤਾਂ ਪੱਕੇ ਆ।
ਗਣਪਤੀ ਬੱਪਾ ਜੀ ਦੀ ਬਹੁਤ ਮਿਹਰ ਹੈ। ਘਰ ਆਈ ਲੱਗਿਆ ਰਹਿੰਦਾ ਮਨ ਚ, ਕਦੋਂ ਜਾਣਾ, ਕਦੋਂ ਜਾਣਾ, ਬਸ ਹਰ ਪਲ ਗਣਪਤੀ ਬੱਪਾ ਮੋਰਿਆ।
ਹੈਂ?
ਤੁਸੀਂ ਵੀ ਨਾਲ ਜਾ ਰਹੇ ਹੋ ਜੀ?
ਨਹੀਂ ਜੀ, ਨਾਲ ਤਾਂ ਨਹੀਂ ਜਾ ਰਹੇ, ਬਟ ਬਹੁਤ ਦਿਲ ਕਰ ਰਿਹਾ ਕਿ ਜਾਈਏ, ਲੇਕਿਨ ਨਹੀਂ ਜਾ ਰਹੇ।
ਅੱਛਾ, ਤਾਂ ਤੂੰ ਮੈਨੂੰ ਹਾਂ ਹਾਂ ਨਾ ਦੱਸ ਬਸ ਗੱਲ
ਪਿਛਲੇ 10 ਦਿਨ ਤੋਂ ਪੂਰਾ ਮਨਾਇਆ ਇੱਥੇ ਗਣਪਤੀ ਉਤਸਵ?
ਨਹੀਂ, ਥੋੜੇ ਦਿਨ ਆਏ ਨੇ,
ਓਕੇ।
ਜੀ ਜੀ।
ਬਾਕੀ ਦਿਨ ਤਾਂ ਆਉਂਦੇ ਰਹੇ। ਹਾਂਜੀ, ਬਹੁਤ ਵਧੀਆ ਰਿਹਾ ਗਣਪਤੀ ਦੀ ਕਿਰਪਾ।
ਔਰ ਜਿੰਨੇ ਦਿਨ ਇੱਥੇ ਆਏ ਹੋ, ਕਿੱਦਾਂ ਦਾ ਇੱਥੇ ਮਾਹੌਲ ਮਿਲਿਆ?
ਬਹੁਤ ਵਧੀਆ ਮਾਹੌਲ ਸੀਗਾ, ਬਹੁਤ ਵਧੀਆ, ਸ਼ਾਂਤ ਦੇ ਨਾਲ ਚੱਲ ਰਿਹਾ ਸੀ ਸਭ ਕੁਝ, ਬਹੁਤ ਵਧੀਆ।
ਬਹੁਤ ਅੱਛਾ, ਸ਼ਾਂਤ ਹੈ।
ਮਨ ਨੂੰ ਖੁਸ਼ੀ ਹੋਈ?
ਬਹੁਤ ਖੁਸ਼ੀ ਘਰੋਂ ਭੱਜੂ ਭੱਜੂ ਹੁੰਦੀ ਸੀ ਕਿ ਕਦੋਂ ਜਾਣਾ ਹੈ, ਕਦੋਂ ਜਾਣਾ ਹੈ।
ਸੋ ਦੇਖਿਆ ਤੁਸੀਂ ਕਿਸ ਤਰ੍ਹਾਂ ਸ਼੍ਰੀ ਬਾਲਾ ਜੀ ਸੇਵਾ ਮੰਡਲ ਵੱਲੋਂ ਕੀਤੇ ਗਏ ਇਸ ਜੋ ਪ੍ਰੋਗਰਾਮ ਦੀ ਤਿਆਰੀ ਸੀ, ਪੂਰੀ ਮੁਕੰਮਲ ਹੋ ਚੁੱਕੀ ਹੈ ਔਰ 10 ਦਿਨ ਦੇ ਇਸ ਗਣਪਤੀ ਉਤਸਵ ਤੋਂ ਬਾਅਦ ਹੁਣ ਇਹ ਵਿਸਰਜਨ ਦੀ ਤਿਆਰੀ ਹੈ, ਜੋ ਕਿ ਹਰੀ ਕੇ ਪੱਤਨ ਜਗਰਾਉਂ ਤੋਂ ਅੰਮ੍ਰਿਤਸਰ ਰੋਡ ਤੱਕ ਜਾ ਕੇ ਇਹ ਸਮਾਪਤ ਹੋਏਗਾ। ਔਰ ਪੂਰੇ ਲੋਕ ਇੱਥੇ ਉਤਸ਼ਾਹਿਤ ਨੇ, ਸਾਰੇ ਜਗਰਾਉਂ ਵਾਸੀ ਇਸ ਗੱਲੋਂ ਸ਼੍ਰੀ ਬਾਲਾ ਜੀ ਸੇਵਾ ਮੰਡਲ ਦਾ ਧੰਨਵਾਦ ਕਰਦੇ ਨੇ। INDIA NEWS PUNJAB ਦੀ ਟੀਮ ਵੱਲੋਂ ਵੀ ਬਕਾਇਦਾ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਇਹ ਵੀ ਨਾਲ ਕਿਹਾ ਜਾਂਦਾ ਕਿ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਇੰਨੇ ਉਤਸ਼ਾਹ ਨਾਲ ਇਹ ਸ਼੍ਰੀ ਬਾਲਾ ਜੀ ਸੇਵਾ ਮੰਡਲ ਆਪਣਾ ਜਿਹੜਾ ਇਹ ਗਣਪਤੀ ਉਤਸਵ ਮਨਾਉਂਦੇ ਰਹਿਣ ਤੇ ਜਗਰਾਉਂ ਵਾਸੀਆਂ ਨੂੰ ਇੱਦਾਂ ਦੀਆਂ ਖੁਸ਼ੀਆਂ ਗਣਪਤੀ ਮਹਾਰਾਜ ਹਮੇਸ਼ਾ ਦਿੰਦੇ ਰਹਿਣ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, INDIA NEWS PUNJAB, Jagraon.